ਦੋ ਹਜ਼ਾਰ ਬਾਰਾਂ ਦੀ ਗੱਲ ਹੈ। ਉੱਨੀ ਸਾਲਾਂ ਦੀ ਸੀ Sangrur ਦੀ Manpreet ਕੌਰ, ਬੇਹੱਦ ਹਸਮੁਖ, ਸ਼ਰਾਰਤਾਂ ਕਰਨ ਵਾਲੀ, ਘਰਦਿਆਂ ਦੀ ਲਾਡਲੀ, ਭਰਾ ਦੀ ਜਾਨ। ਜ਼ਿੰਦਗੀ 'ਚ ਕੁਝ ਵਧੀਆ ਕਰ ਜਾਂਦੀ ਜੇ ਥੋੜੇ ਸਬਰ ਨਾਲ ਕੰਮ ਲੈਂਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Sangrur ਦੇ ਕੰਜਲਾ ਪਿੰਡ ਦੇ ਇੱਕ ਜੱਟ ਸਿੱਖ ਪਰਿਵਾਰ ਦੀ ਧੀ ਹੁੰਦੀ ਆ Manpreet ਕੌਰ। ਘਰੋਂ ਇਹ ਸੌਖੇ ਹੁੰਦੇ ਨੇ, ਨੌਕਰ ਚਾਕਰ ਹੁੰਦੇ ਆ, ਪੈਸੇ ਧੇਲੇ ਦੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੁੰਦੀ। Manpreet ਕੌਰ ਦਾ ਬਚਪਨ ਵੀ ਕਹਿੰਦੇ ਠਾਠਾਂ ਨਾਲ ਹੀ ਬੀਤਿਆ ਹੁੰਦਾ। Manpreet ਕੌਰ ਹੁਣ ਉਮਰ ਦੇ ਉਸ ਪੜਾਅ ਤੇ ਹੁੰਦੀ ਆ, ਟੀਨੇਜ 'ਚ ਹੁੰਦੀ ਆ, ਜਿੱਥੇ ਅਕਸਰ ਲੋਕ ਭਟਕ ਜਾਂਦੇ ਨੇ। ਪਰ ਇਸ ਦੀ ਭਟਕਣ ਇਹਨੂੰ ਇੱਥੋਂ ਤੱਕ ਲੈ ਆਏਗੀ ਇਹ ਕਿਸੇ ਨੇ ਨਹੀਂ ਸੋਚਿਆ ਹੋਣਾ, ਨਾ ਇਸ ਦੇ ਕਿਸੇ ਆਪਣੇ ਨੇ, ਨਾ ਹੀ ਕਿਸੇ ਹੋਰ ਨੇ। Manpreet ਕੌਰ ਦੇ ਪਿੰਡ 'ਚ ਹੀ ਇੱਕ ਮੁੰਡੇ ਗੁਰਮੀਤ ਸਿੰਘ ਦੀ ਮੋਬਾਈਲ ਰੀਚਾਰਜ ਦੀ ਦੁਕਾਨ ਹੁੰਦੀ ਹੈ। ਹੁਣ ਉੱਥੋਂ ਲੰਘਣਾ ਟੱਪਣਾ ਤਾਂ ਅੱਖਾਂ ਅੱਖਾਂ 'ਚ ਇਹਨਾਂ ਦੀ ਗੱਲ ਹੋਣੀ, ਫਿਰ ਮੋਬਾਈਲ ਰੀਚਾਰਜ ਕਰਾਉਣਾ, ਬਹਾਨੇ ਬਹਾਨੇ ਉਸੇ ਰਸਤੇ ਜਾਣਾ, ਇਹ ਸਭ ਸ਼ੁਰੂ ਹੋ ਜਾਂਦਾ ਹੈ। ਛੇਤੀ ਹੀ Manpreet ਕੌਰ ਤੇ ਉਹ ਮੋਬਾਈਲ ਰੀਚਾਰਜ ਵਾਲਾ ਮੁੰਡਾ ਗੁਰਮੀਤ ਸਿੰਘ ਇੱਕ ਦੂਜੇ ਦੇ ਨਜ਼ਦੀਕ ਆ ਜਾਂਦੇ ਨੇ, ਦੋਵਾਂ 'ਚ ਪਿਆਰ ਹੋ ਜਾਂਦਾ ਹੈ। ਹੁਣ ਗੱਲ ਇਹ ਹੁੰਦੀ ਆ ਕਿ Manpreet ਕੌਰ ਹੁੰਦੀ ਆ ਜੱਟਾਂ ਦੀ ਕੁੜੀ ਤੇ ਗੁਰਮੀਤ ਸਿੰਘ ਹੁੰਦਾ ਆ ਕਿਸੇ ਹੋਰ ਭਾਈਚਾਰੇ ਦਾ। ਇੱਥੇ ਇਹ ਗੱਲ ਸਾਫ਼ ਕਰ ਦਵਾਂ ਕਿ ਮੈਂ ਜਾਤ ਪਾਤ ਦੇ ਭੇਦਭਾਵ 'ਚ ਯਕੀਨ ਨਹੀਂ ਰੱਖਦੀ। ਰੱਬ ਦੇ ਬਣਾਏ ਸਾਰੇ ਜੀ ਨੇ ਤੇ ਇਸ ਸਭ ਤੋਂ ਉਤਾਂਹ ਉੱਠ ਕੇ ਖੁਦ ਨੂੰ ਇਸ ਸੋਚ ਤੋਂ ਕੱਢਣ ਦੀ ਲੋੜ ਆ। ਪਰ ਇਸ story 'ਚ ਸਮਾਜ ਦੇ ਤਾਨੇ ਬਾਨੇ ਮੁਤਾਬਕ ਇੱਥੇ Manpreet ਕੌਰ ਤੇ ਗੁਰਮੀਤ ਸਿੰਘ ਦੀ ਕਾਸਟ ਤੇ ਬੈਕਗ੍ਰਾਉਂਡ 'ਚ ਖਾਸਾ ਫਰਕ ਹੁੰਦਾ। ਹੁਣ ਪਿੰਡ ਆ, ਗੱਲ ਕਿੰਨੀ ਕੁ ਦੇਰ ਲੁਕਦੀ ਆ। Manpreet ਕੌਰ ਦੇ ਪਰਿਵਾਰ ਨੂੰ ਉਹਨਾਂ ਦੀ ਧੀ ਦੇ ਅਫੇਅਰ ਦੇ ਬਾਰੇ ਵਿੱਚ ਪਤਾ ਲੱਗ ਜਾਂਦਾ ਹੈ ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਮੁੰਡਾ ਸਾਡੀ ਕਾਸਟ ਤੋਂ ਹੇਠਾਂ ਆ, ਤਾਂ ਉਹ Manpreet ਕੌਰ ਤੇ ਰਿਸਟ੍ਰਿਕਸ਼ਨਸ ਲਗਾ ਦਿੰਦੇ ਨੇ, ਸਖਤੀ ਕਰ ਦਿੰਦੇ ਨੇ। ਪਰ Manpreet ਕੌਰ ਫੇਰ ਵੀ ਨਹੀਂ ਸਮਝਦੀ, ਉਹ ਗੁਰਮੀਤ ਸਿੰਘ ਨੂੰ ਮਿਲਦੀ ਰਹਿੰਦੀ ਹੈ। ਜਦੋਂ ਘਰ ਦੇ ਵੇਖਦੇ ਨੇ ਕਿ ਆ ਨਹੀਂ ਮੰਨ ਰਹੀ ਤਾਂ ਉਹ ਇਸ ਨੂੰ ਪੜ੍ਹਨੋਂ ਹਟਾ ਲੈਂਦੇ ਨੇ, ਇਸ ਦਾ ਬਾਹਰ ਆਉਣਾ ਜਾਣਾ ਬੰਦ ਕਰ ਦਿੰਦੇ ਨੇ ਤੇ ਪਿੰਡ ਦੀ ਪੰਚਾਇਤ 'ਚ ਇਸ ਦੇ ਪ੍ਰੇਮੀ ਗੁਰਮੀਤ ਸਿੰਘ ਖਿਲਾਫ ਸ਼ਿਕਾਇਤ ਵੀ ਕਰਵਾ ਦਿੰਦੇ ਨੇ, ਜਿਸ ਨਾਲ ਗੁਰਮੀਤ ਦੀ ਐਂਟਰੀ ਨੂੰ ਪਿੰਡ 'ਚ ਬੈਨ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਸ ਦੀ ਦੁਕਾਨ ਮਨਪ੍ਰੀਤ ਦੇ ਪਿੰਡ ਕੰਜਲਾ 'ਚ ਹੁੰਦੀ ਆ, ਪਰ ਉਦਾਂ ਉਹ Sangrur ਦੇ ਹੀ ਪਿੰਡ ਕੰਜਲੀ ਦਾ ਰਹਿਣ ਵਾਲਾ ਹੁੰਦਾ। ਹੁਣ ਜਦੋਂ ਇਹ ਗੱਲ Manpreet ਕੌਰ ਨੂੰ ਪਤਾ ਲੱਗਦੀ ਹੈ ਤਾਂ ਉਹ ਗੁੱਸੇ 'ਚ ਅੱਗ ਬਬੂਲਾ ਹੋ ਜਾਂਦੀ ਹੈ। ਉਸ ਤੋਂ ਗੁਰਮੀਤ ਦਾ ਦੂਰ ਜਾਣਾ ਬਰਦਾਸ਼ਤ ਨਹੀਂ ਹੁੰਦਾ। Manpreet ਕੌਰ ਕਿਸੇ ਤਰ੍ਹਾਂ ਗੁਰਮੀਤ ਨੂੰ ਕੰਟੈਕਟ ਕਰਦੀ ਆ, ਰੋਂਦੀ ਆ, ਕਹਿੰਦੀ ਆ ਕਿ ਮੈਂ ਏਦਾਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
Manpreet ਕੌਰ ਦੇ ਦਿਮਾਗ 'ਚ ਨਾਲ ਹੀ ਇੱਕ ਗੇਮ ਚੱਲ ਰਹੀ ਹੁੰਦੀ ਹੈ। ਨਿਰਾਸ਼ ਅਤੇ ਗੁੱਸੇ ਵਿੱਚ ਮਨਪ੍ਰੀਤ ਕਥਿਤ ਤੌਰ ਤੇ ਆਪਣੇ ਪਰਿਵਾਰ ਦੇ ਪੁਰਾਣੇ ਘਰੇਲੂ ਨੌਕਰ ਰਾਮੂ ਨਾਲ ਸੰਪਰਕ ਕਰਦੀ ਹੈ ਕਿ ਮੈਨੂੰ ਕੰਟਰੈਕਟ ਕਿਲਰਸ ਬਾਰੇ ਪਤਾ ਕਰਕੇ ਦੇ। ਕਿਸੇ ਤਰ੍ਹਾਂ ਉਹ ਕੰਟਰੈਕਟ ਕਿਲਰਸ ਨਾਲ ਸੰਪਰਕ 'ਚ ਆ ਵੀ ਜਾਂਦੀ ਹੈ ਤੇ ਉਹਨਾਂ ਨੂੰ ਟਾਰਗੇਟ ਸਮਝਾ ਦਿੰਦੀ ਹੈ। ਇਹ ਕੰਟਰੈਕਟ ਕਿਲਰਸ ਨੂੰ ਇਸ ਦਾ ਪਰਿਵਾਰ ਖਤਮ ਕਰਨ ਤੇ ਪੰਜ ਲੱਖ ਰੁਪਏ ਦੇਣ ਦਾ ਵਾਅਦਾ ਕਰਦੀ ਹੈ। ਇਹ ਸੁਪਾਰੀ ਕਿਲਰ ਦੋ ਕੁ ਵਾਰ ਮਨਪ੍ਰੀਤ ਦੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਨਾਕਾਮ ਹੋ ਜਾਂਦੇ ਨੇ। ਪੰਦਰਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਟੋਟਲ ਪੰਜ ਲੋਕ Manpreet ਕੌਰ ਨਾਲ ਫੋਨ ਤੇ ਸੰਪਰਕ 'ਚ ਰਹਿੰਦੇ ਨੇ ਤੇ ਉਹੀ ਪੰਜੇ ਫੇਰ Manpreet ਕੌਰ ਦੇ ਘਰ ਪਹੁੰਚਦੇ ਨੇ, ਪਰ ਇੱਥੇ ਉਹ ਜੋ ਸੋਚ ਕੇ ਆਏ ਹੁੰਦੇ ਨੇ ਉਸ ਤੋਂ ਐਕਸਟਰਾ ਉਹਨਾਂ ਨੂੰ ਕਰਨਾ ਪੈਂਦਾ ਹੈ। ਐਫ ਆਈ ਆਰ ਦੇ ਅਨੁਸਾਰ ਘਰ ਦੀ ਦੀਵਾਰ ਟੱਪਣ ਤੋਂ ਬਾਅਦ ਉਹ ਵੇਖਦੇ ਨੇ ਕਿ ਨੌਕਰ ਜਰਨੈਲ ਸਿੰਘ ਵਿਹੜੇ ਵਿੱਚ ਸੌਂ ਰਿਹਾ ਹੁੰਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅੰਦਰ ਵੜਨ ਲਈ ਇਸ ਨੂੰ ਖਤਮ ਕਰਨਾ ਹੀ ਪਏਗਾ, ਜ਼ਰੂਰੀ ਹੈ। ਉਹ ਉਸ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੰਦੇ ਨੇ। ਖੜਾਕਾ ਸੁਣ ਕੇ ਮਨਪ੍ਰੀਤ ਦੇ ਪਿਤਾ ਅਵਤਾਰ ਸਿੰਘ ਦੀ ਅੱਖ ਖੁੱਲ ਜਾਂਦੀ ਹੈ ਤੇ ਫਿਰ ਉਹ ਦੋਸ਼ੀ ਘਬਰਾ ਜਾਂਦੇ ਨੇ ਅਤੇ ਇਹ ਬਹਾਨਾ ਬਣਾ ਕੇ ਚਲੇ ਜਾਂਦੇ ਨੇ ਕਿ ਮਨਪ੍ਰੀਤ ਦਾ ਪਿਤਾ ਅਵਤਾਰ ਸਿੰਘ ਜਾਗ ਗਿਆ ਤੇ ਹੁਣ ਪ੍ਰੋਬਲਮ ਹੋ ਸਕਦੀ ਹੈ। ਸੋ ਤੀਜੀ ਵਾਰ ਵੀ ਇਹ ਕਿਲਰ ਫੇਲ ਹੋ ਜਾਂਦੇ ਨੇ। ਸੋਲਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਪੁਲਿਸ ਜਰਨੈਲ ਸਿੰਘ ਦੀ ਲਾਸ਼ ਖੂਨ ਨਾਲ ਲੱਥਪੱਥ ਬਰਾਮਦ ਕਰ ਲੈਂਦੀ ਹੈ ਅਤੇ ਤਿੰਨ ਜ਼ਿੰਦਾ ਕਾਰਤੂਸਾਂ ਦੇ ਨਾਲ ਇੱਕ ਤਿੰਨ ਸੌ ਪੰਦਰਾਂ ਬੋਰ ਦੀ ਪਿਸਤੌਲ ਵੀ ਉੱਥੋਂ ਬਰਾਮਦ ਕਰਦੀ ਹੈ। ਨਾਲ ਹੀ ਤਿੰਨ ਮੋਟਰਸਾਈਕਲਸ ਵੀ ਉੱਥੋਂ ਕਬਜ਼ੇ 'ਚ ਲਿੱਤੀਆਂ ਜਾਂਦੀਆਂ ਨੇ। ਇਨਵੈਸਟੀਗੇਸ਼ਨ ਕਰਦਿਆਂ ਸਾਰ ਹੀ ਪੁਲਿਸ ਨੂੰ ਆਹ ਸਮਝ ਆ ਜਾਂਦੀ ਹੈ ਕਿ ਇਹ ਹੋਵੇ ਨਾ ਹੋਵੇ ਘਰ ਦੀ ਹੀ ਸੂਹ ਹੈ। ਪੁਲਿਸ ਦੇ ਅਨੁਸਾਰ ਮਨਪ੍ਰੀਤ ਦੇ ਨਾਨਾ ਨਾਨੀ ਨੇ ਹਾਲ ਹੀ ਵਿੱਚ ਜਾਇਦਾਦ ਵੇਚੀ ਹੁੰਦੀ ਹੈ ਕੁਛ ਅਤੇ ਬਦਲੇ ਵਿੱਚ ਉਹਨਾਂ ਨੂੰ ਮਿਲੇ ਪੈਸੇ ਘਰ ਵਿੱਚ ਹੀ ਪਏ ਹੁੰਦੇ ਨੇ ਤੇ ਇਹੀ ਪੈਸੇ ਸ਼ਾਇਦ ਮਨਪ੍ਰੀਤ ਨੇ ਕੰਟਰੈਕਟ ਕਿਲਰਸ ਨੂੰ ਦੇਣੇ ਹੁੰਦੇ ਨੇ। Manpreet ਕੌਰ ਨੇ ਕਿਸਮਤ ਦੱਸਣ ਵਾਲੇ ਨੂੰ ਵੀ ਸੱਤਰ ਹਜ਼ਾਰ ਦਿੱਤੇ ਹੁੰਦੇ ਨੇ। ਇਸ ਨੇ ਉਸ ਜੋਤਸ਼ੀ ਤੋਂ ਆਪਣਾ ਭਵਿੱਖ ਪੁੱਛਿਆ ਹੁੰਦਾ ਹੈ ਕਿ ਦੱਸ ਮੇਰੀ ਕਿਸਮਤ 'ਚ ਗੁਰਮੀਤ ਹੈ ਕਿ ਨਹੀਂ, ਤੇ ਜੇ ਨਹੀਂ ਤੇ ਉਪਾਅ ਦੱਸ। ਇਸ ਨੂੰ ਬਲਾਈਂਡ ਮਰਡਰ ਦੱਸਦਿਆਂ ਪੁਲਿਸ ਘਟਨਾ ਦੀ ਜਾਂਚ ਲਈ ਇੱਕ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕਰਦੀ ਹੈ ਤੇ ਫਿਰ ਸਫਲਤਾ ਵੀ ਝੱਟ ਹੀ ਮਿਲ ਜਾਂਦੀ ਹੈ। ਕਾਤਲਾਂ ਦੀ ਪਛਾਣ ਕਰਮਜੀਤ ਸਿੰਘ, ਸੁਖਵਿੰਦਰ ਸਿੰਘ, ਸਤਿਗੁਰੂ ਸਿੰਘ, ਪਰਮਜੀਤ ਸਿੰਘ, ਰਤਨਦੀਪ ਸਿੰਘ ਵਜੋਂ ਹੁੰਦੀ ਹੈ। ਨਾਲ ਹੀ Manpreet ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁੱਛਗਿੱਛ ਦੌਰਾਨ ਸਾਰੇ ਮੁਲਜ਼ਮ ਆਪਣਾ ਅਪਰਾਧ ਕਬੂਲ ਕਰ ਲੈਂਦੇ ਨੇ।
Sangrur ਦੀ ਇੱਕ ਅਦਾਲਤ ਦੋ ਹਜ਼ਾਰ ਚੌਦਾਂ 'ਚ ਇੱਕੀ ਸਾਲਾ Manpreet ਕੌਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈ। ਜਦੋਂ ਉਹ ਇਹ ਸਭ ਨੂੰ ਅੰਜਾਮ ਦਿੰਦੀ ਹੈ, ਇਹ ਸਭ ਘੜਦੀ ਹੈ, ਉਦੋਂ ਉਹ ਉੱਨੀ ਸਾਲਾਂ ਦੀ ਹੁੰਦੀ ਹੈ, ਜਿਸ ਨੇ ਦੋ ਹਜ਼ਾਰ ਬਾਰਾਂ ਵਿੱਚ ਆਪਣੇ ਮਾਪਿਆਂ ਅਤੇ ਭਰਾ ਨੂੰ ਮਾਰਨ ਲਈ ਸੁਪਾਰੀ ਦਿੱਤੀ ਸੀ। ਵਧੀਕ ਸੈਸ਼ਨ ਜੱਜ ਵਰਿੰਦਰ ਅਗਰਵਾਲ ਦੀ ਅਦਾਲਤ ਵੱਲੋਂ ਮਾਮਲੇ ਵਿੱਚ ਹੋਰ ਦੋਸ਼ੀਆਂ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜੋ ਕਿ ਕੰਟਰੈਕਟ ਕਿਲਰ ਸਨ। ਸਬੂਤਾਂ ਦੀ ਘਾਟ ਕਰਕੇ ਅਦਾਲਤ Manpreet ਕੌਰ ਦੇ ਪ੍ਰੇਮੀ ਗੁਰਮੀਤ ਸਿੰਘ ਨੂੰ ਬਰੀ ਕਰ ਦਿੰਦੀ ਹੈ। ਇਨਫ ਸਬੂਤ ਨਹੀਂ ਮਿਲਦੇ। Manpreet ਕੌਰ ਦਾ ਪਰਿਵਾਰ ਤਾਂ ਬਚ ਜਾਂਦਾ ਹੈ, ਪਰ ਉਹ ਬਚਿਆਂ ਹੋਇਆਂ ਵੀ ਬਿਨਾਂ ਜਾਨ ਦੇ ਹੀ ਜੀ ਰਹੇ ਹੋਣਗੇ। ਜਿਸ ਘਰ ਦਾ ਬੱਚਾ ਆਪਣੇ ਹੀ ਮਾਪਿਆਂ ਨੂੰ, ਆਪਣੇ ਹੀ ਭਰਾ ਨੂੰ ਮਰਵਾਉਣ ਚੱਲ ਪਿਆ, ਉਹਨਾਂ ਤੇ ਕੀ ਬੀਤਦੀ ਹੋਊ? ਤੇ ਜੋ ਸਜ਼ਾ Manpreet ਕੌਰ ਜੇਲ੍ਹ 'ਚ ਕੱਟ ਰਹੀ ਹੈ ਨਿੱਕੀ ਉਮਰੇ, ਉਹ ਸਜ਼ਾ ਮਾਪਿਆਂ ਵਾਸਤੇ ਵੀ ਤਾਂ ਨਾਲ ਹੀ ਹੈ। ਭਾਵੇਂ ਧੀ ਨੇ ਉਹਨਾਂ ਨਾਲ ਕੁਝ ਵੀ ਕੀਤਾ ਹੋਏ, ਪਰ ਉਹ ਤਾਂ ਧੀ ਦੀ ਇਸ ਹਾਲਤ ਬਾਰੇ ਸੋਚ-ਸੋਚ ਹਮੇਸ਼ਾ ਬੇਚੈਨੀ 'ਚ ਹੀ ਰਹਿੰਦੇ ਹੋਣੇ। ਇੱਕ ਹੋਰ ਗੱਲ, ਜਾਤ ਪਾਤ ਦੇ ਇਸ ਫੇਰ ਚੋਂ ਨਿਕਲਣਾ ਪੈਣਾ, ਸੋਚ ਵੱਡੀ ਕਰਨੀ ਪੈਣੀ। ਕਈ ਆਨਰ ਕਿਲਿੰਗਸ ਇਸੇ ਚੱਕਰ 'ਚ ਹੋ ਜਾਂਦੀਆਂ ਨੇ, ਟੱਬਰ ਦੇ ਟੱਬਰ ਖਤਮ ਹੋ ਜਾਂਦੇ ਨੇ ਸਿਰਫ ਇਸ ਕਾਸਟ ਦੇ ਰੌਲੇ ਕਰਕੇ, ਭੇਦਭਾਵ ਕਰਕੇ। ਜੇ ਨਹੀਂ ਚਾਹੁੰਦੇ ਅਸੀਂ ਡਰਾਉਣੇ ਸਿੱਟੇ, ਤਾਂ ਇੱਥੇ ਬਦਲਣਾ ਪੈਣਾ। ਕੁਦਰਤ ਕੇ ਸਭ ਬੰਦੇ ਦਾ ਖੂਬਸੂਰਤ ਤੇ ਜ਼ਹੀਨ ਫਲਸਫਾ ਸਾਡੇ ਕੋਲ ਹੈ, ਫੇਰ ਵੀ ਨਾ ਸਮਝੀਏ ਤਾਂ ਗਲਤ ਹੈ ਨਾ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ਼।